ਜੇ ਮੰਮੀ ਨੇ ਕੋਈ ਗੱਲ ਕੀਤੀ, ਉਹਨਾਂ ਨੂੰ ਜਵਾਬ ਨਹੀਂ ਦੇਣਾ। ਚੁੱਪ ਕਰਕੇ ਉੱਠਣਾ ਵਾ, ਮੋਟਰਸਾਈਕਲ ਫੜਨਾ ਤੇ ਆਪਣੇ ਘਰ। ਅਸੀਂ ਗੱਲ ਨਹੀਂ ਸੁਣਨੀ ਕਿਸੇ ਦੀ ਵੀ।
ਜੋਬਨ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ।
ਡੈਡੀ ਜੀ, ਆਏ ਤੇ ਅਸੀਂ ਤੁਹਾਡੇ ਕੋਲ ਹੈਗੇ ਆ, ਪਰ ਮੈਂ ਵੀ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਆ। ਕਰਤੀ ਬੱਤੀ ਬੰਦ ਤੋਂ?
ਹਾਂਜੀ ਹਾਂਜੀ, ਹੋ ਗਈ ਆ।
ਠੀਕ ਆ, ਮੇਰੀ ਗੱਲ ਸੁਣੋ।
ਹਾਂਜੀ।
ਇੱਕ ਗੱਲ ਪੱਕੀ ਦਿਮਾਗ 'ਚ ਰੱਖਣੀ ਆ, ਅਸੀਂ ਚੱਲੇ ਤੇ ਉੱਥੇ ਹੈਗੇ ਆ ਨਾ ਪਿੰਡ। ਜੇ ਮੰਮੀ ਨੇ ਕੋਈ ਗੱਲ ਕੀਤੀ, ਉਹਨਾਂ ਨੂੰ ਜਵਾਬ ਨਹੀਂ ਦੇਣਾ। ਚੁੱਪ ਕਰਕੇ ਉੱਠਣਾ ਵਾ, ਮੋਟਰਸਾਈਕਲ ਫੜਨਾ ਤੇ ਆਪਣੇ ਘਰ। ਅਸੀਂ ਗੱਲ ਨਹੀਂ ਸੁਣਨੀ ਕਿਸੇ ਦੀ ਵੀ।
ਮੇਰੀ ਗੱਲ ਸੁਣੋ, ਇੰਨਾ ਗੁੱਸਾ ਨਹੀਂ ਮਨ 'ਚ ਰੱਖੀਦਾ। ਜੇ ਹੁਣ ਉੱਥੇ ਚੱਲੇ ਆ ਨਾ ਤੇ ਅਸੀਂ ਝੁੱਕ ਕੇ ਜਾਣਾ ਵਾ, ਆਕੜ ਲੈ ਕੇ ਨਹੀਂ ਜਾਣਾ।
ਪਰ ਫਿਰ ਵੀ ਜੇ ਕੋਈ ਗੱਲ ਕਰਨਗੇ ਤੇ ਫੇਰ ਥੋੜੀ ਸੁਣੀ ਜਾਣੀ ਆ ਵਾ। ਅਸੀਂ ਚੱਲੇ ਰੁਪਿੰਦਰ ਦੇ ਮੂੰਹ ਨੂੰ, ਫਿਰ ਰੁਪਿੰਦਰ ਦੀ ਬੇਇੱਜ਼ਤੀ ਨਾ ਹੋਵੇ। ਠੀਕ ਆ ਨਾ? ਜਾਵਾਂਗੇ, ਪੁੱਛ ਲੈਨੇ ਹਾਲ ਚਾਲ ਕੀ ਆ ਉਹਨਾਂ ਦਾ। ਜੇ ਮੰਨਣਗੇ ਵੀ ਸਾਡੇ ਨਾਲ ਜਾਣਗੇ ਉਧਰ ਤੇ ਠੀਕ ਆ, ਜੇ ਨਹੀਂ ਤੇ ਇਹਨਾਂ ਨੂੰ ਕਹੋ ਵੀ ਕੋਈ ਗੱਲ ਨਹੀਂ, ਆਪਾਂ ਤੁਹਾਨੂੰ ਖਰਚਾ ਵਾਚਾ ਇੱਥੇ ਦੇਈ ਜਾਂਦੇ।
ਉਹ ਮੈਂ ਤੁਹਾਡੀਆਂ ਗੱਲਾਂ ਸਮਝਦੀ ਆ, ਜੇ ਘਰੋਂ ਹੀ ਇੰਨਾ ਗੁੱਸਾ ਲੈ ਕੇ ਜਾਓਗੇ ਤੇ ਫਿਰ ਉੱਥੇ ਜਾ ਕੇ ਕੀ ਬਣੂਗਾ? ਘਰੋਂ ਤੇ ਸ਼ਾਂਤ ਜਾਓ, ਫੇਰ ਹੀ ਪਤਾ ਲੱਗੂਗਾ ਵੀ ਉੱਥੇ ਕਿੱਦਾਂ ਦਾ ਸੁਭਾਅ ਆ ਉਹਨਾਂ ਦਾ।
ਚਲੋ ਚਲੀਏ ਫਿਰ।
ਆਜੋ।
ਮੇਰੀ ਗੱਲ ਸੁਣ ਨਾਲੇ, ਤੁਸੀਂ ਕਰੋ ਬੂਹਾ ਬੰਦ, ਮੈਂ ਰੁਪਿੰਦਰ ਨੂੰ ਫੋਨ ਕਰਦਾ ਮਾੜਾ ਜਿਹਾ।
ਹਾਂਜੀ।
ਠੀਕ ਆ। ਜੋਦਾ ਕਰ ਦੋ ਬੂਹਾ ਬੰਦ। ਰੁਪਿੰਦਰ ਨੂੰ ਮਾੜਾ ਜਿਹਾ ਫੋਨ ਲਾ ਹੀ ਨਾ ਲਵਾਂ। ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਰੁਪਿੰਦਰ, ਠੀਕ ਠਾਕ?
ਵਧੀਆ ਵਧੀਆ, ਤੁਸੀਂ ਦੱਸੋ?
ਹਾਂ ਵਧੀਆ, ਅਸੀਂ ਵੀ ਠੀਕ ਠਾਕ। ਕੀ ਕਰਦੇ?
ਕੁਛ ਨਹੀਂ, ਕਰਨਾ ਕੁਰਨਾ ਕੀ ਆ, ਬਸ ਇਹੀ ਕੰਮ ਕਰਕੇ ਵਿਹਲੀ ਹੋਈ ਸੀ। ਤੁਸੀਂ ਦੱਸੋ?
ਕੁਛ ਨਹੀਂ, ਅਸੀਂ ਬਸ ਤੁਸੀਂ ਕੀਤਾ ਸੀ ਫੋਨ ਉਦੋਂ ਤੇ ਅਸੀਂ ਚੱਲੇ ਆ ਮੰਮੀ ਹੁਣਾਂ ਵੱਲ।
ਠੀਕ ਹੈ ਠੀਕ ਆ, ਦੱਸਿਆ ਸੀ ਭਾਬੀ ਨੇ ਤੁਹਾਨੂੰ ਫਿਰ?
ਹਾਂ ਦੱਸਿਆ ਸੀਗਾ, ਕੀਤੀ ਸੀ ਅਸੀਂ ਸਲਾਹ।
ਹਾਂਜੀ।
ਤੇ ਮੈਂ ਵੀ ਸਲਾਹ ਇੱਕ ਕੀਤੀ ਆ ਵੀ ਮੇਰਾ ਇਰਾਦਾ ਇਹ ਆ ਵੀ ਚੱਲ ਜਿੱਥੇ ਹੁਣ ਮੈਨੂੰ ਪੈਲੀ ਮਿਲੀ ਆ ਨਾ, ਉੱਥੇ ਤੇ ਅਸੀਂ ਘਰ ਤੇ ਪਾਉਣਾ ਹੀ ਆ ਮਾੜਾ ਚੰਗਾ।
ਹਾਂਜੀ, ਠੀਕ ਆ।
ਤੇ ਇੱਕੋ ਥਾਂ ਹੀ ਪਾਉਂਦੇ ਆ, ਉੱਥੇ ਘਰ ਪਾ ਲੈਨੇ ਤੇ ਮੰਮੀ ਹੁਣਾਂ ਨੂੰ ਡੈਡੀ ਨੂੰ ਉੱਥੇ ਹੀ ਲੈ ਜਾਂਦੇ ਆ।
ਆਹੋ ਆਹੋ ਜੋਬਨ, ਗੱਲ ਤਾਂ ਤੇਰੀ ਬਿਲਕੁਲ ਠੀਕ ਵਾ। ਜੇ ਘਰ ਪਾਉਣਾ ਹੀ ਆ ਤਾਂ ਹੁਣ ਸਗੋਂ ਪਿੰਡ ਹੀ ਪਾਈ ਦੇ।
ਹਨਾ, ਕਿਉਂਕਿ ਪਤਾ ਕੀ ਆ, ਇੱਥੇ ਪੈਲੀ ਸਾਂਭਣ ਵਾਲੇ ਬੜੇ ਆ।
ਆਹੋ।
ਹਨਾ, ਤੇ ਜਿੱਥੇ ਹੁਣ ਨਵੇਂ ਥਾਂ ਪੈਲੀ ਮਿਲੀ ਆ ਉੱਥੇ ਸਾਂਭਣ ਵਾਲਾ ਕੋਈ ਨਹੀਂ। ਤੇ ਚੱਲ ਉੱਥੇ ਵੀ ਘਰ ਕੋਲਾ ਥੋੜਾ ਬਹੁਤਾ ਪਾਉਣਾ ਹੀ ਪੈਣਾ ਵਾ, ਤੇ ਚੱਲ ਇੱਕ ਥਾਂ ਪਾਉਣਾ ਵਾ ਉਹ ਚੰਗਾ ਵਾ ਕਿ ਦੋਹੀਂ ਥਾਈਂ?
ਉਹ ਨਹੀਂ ਨਹੀਂ, ਇੱਕ ਥਾਂ ਹੀ ਪਾਇਓ ਹੁਣ ਦੱਸ, ਉੱਥੇ ਪਿੰਡ ਹੀ ਪਾਇਓ, ਥਾਂ ਥਾਂ ਤੇ ਘਰ ਬਣਾ ਕੇ ਕੀ ਕਰਨਾ?
ਹਨਾ? ਹਾਂ, ਮੇਰਾ ਇਰਾਦਾ ਵਾ ਵੀ ਮੈਂ ਚੱਲ ਡੈਡੀ ਕੋਲ ਹੁਣ ਹੋ ਕੇ ਆਉਣਾ ਵਾ ਤੇ ਅਸੀਂ ਘਰ ਦੀ ਤਿਆਰੀ ਉਧਰ ਸ਼ੁਰੂ ਕਰ ਦਿੰਨੇ ਆ, ਤੇ ਚੱਲ ਇਹ ਆ ਵੀ ਮੁੜ ਕੇ ਆਪੇ ਬਣਦਾ ਰਹੂਗਾ ਹੌਲੀ ਹੌਲੀ।
ਆਹੋ, ਨਹੀਂ ਨਹੀਂ, ਬਿਲਕੁਲ ਠੀਕ ਆ। ਜਿੱਦਾਂ ਤੁਸੀਂ ਫੈਸਲਾ ਲਿਆ ਵਾ ਨਾ, ਬਿਲਕੁਲ ਵਧੀਆ ਵਾ।
ਹਾਂ, ਤੇ ਆਪਾਂ ਹੁਣ ਚੱਲੇ ਆ ਪਿੰਡ, ਫਿਰ ਮਿਲ ਕੇ ਤੇ ਫਿਰ ਤੁਹਾਨੂੰ ਕਰਦੇ ਆ ਫੋਨ ਵੀ ਕੀ ਬਣਦੀ ਗੱਲ ਉੱਥੇ ਹੈ।
ਆਹ ਨਹੀਂ, ਕੋਈ ਗੱਲ ਨਹੀਂ, ਤੁਸੀਂ ਜਾਓ ਪਿੰਡ ਤੇ ਜੇ ਸਾਡੀ ਲੋੜ ਹੋਊ ਤੇ ਕੋਈ ਨਹੀਂ, ਤੁਸੀਂ ਕਰ ਦਿਓ ਫੋਨ।
ਹਾਂ ਨਹੀਂ ਨਹੀਂ, ਕੋਈ ਗੱਲ ਨਹੀਂ, ਜੇ ਲੋੜ ਪਈ ਤੇ ਫਿਰ ਤੇ ਫੋਨ ਕਰਨਾ ਹੀ ਆ।
ਹਾਂਜੀ ਹਾਂਜੀ।
ਹਾਂ, ਕਰ ਦਿੰਦੇ ਫੋਨ ਤੇ ਫਿਰ ਆਪਾਂ ਆ ਗਏ ਹੋ ਕੇ।
ਆਹੋ ਨਹੀਂ, ਕੋਈ ਗੱਲ ਨਹੀਂ, ਜਾਓ ਤੁਸੀਂ ਹੋ ਕੇ ਆਓ।
ਹਾਂ ਠੀਕ ਹੈ, ਠੀਕ ਹੈ, ਓਕੇ।
ਚਲੋ ਠੀਕ।
ਓਕੇ।
ਮੈਂ ਕਿਹਾ ਰੁਪਿੰਦਰ ਨੂੰ, ਮੈਂ ਕਿਹਾ ਵੀ ਮੰਮੀ ਡੈਡੀ ਨੂੰ ਅਸੀਂ ਉੱਥੇ ਨਵੇਂ ਥਾਂ ਹੀ ਲੈ ਜਾਂਦੇ ਹਾਂ ਹੁਣ, ਹਨਾ? ਤੇ ਕੋਈ ਗੱਲ ਨਹੀਂ, ਘਰ ਤੇ ਉੱਥੇ ਵੀ ਉਹਨੂੰ ਪਾਉਣਾ ਹੀ ਪੈਣਾ, ਤੇ ਇੱਥੇ ਪਾਉਣ ਨਾਲੋਂ ਚੰਗਾ ਸਾਨੂੰ ਉੱਥੇ ਆ, ਹੈ ਕਿ ਨਹੀਂ? ਤੇ ਉੱਥੇ ਪੈਲੀ ਸਾਂਭੀ ਨਹੀਂ ਜਾਣੀ ਕਿਸੇ ਕੋਲ ਵੀ, ਇੱਥੇ ਵਾਲੀ ਪੈਲੀ ਤਾਂ ਅਸੀਂ ਠੇਕੇ ਦੇ ਦਾਂਗੇ ਕਿਸੇ ਨਾ ਕਿਸੇ ਨੂੰ।
ਆਹੋ, ਇਹ ਵੀ ਤੁਹਾਡੀ ਗੱਲ ਠੀਕ ਕੋਈ ਨਹੀਂ, ਆਪਾਂ ਪਹਿਲਾਂ ਹੋ ਕੇ ਤੇ ਆਈਏ, ਫਿਰ ਕਰਾਂਗੇ ਸਲਾਹ।
ਹੈ ਕਿ ਨਹੀਂ? ਚਲ ਆ ਚੱਲੀਏ।
ਹਾਂ, ਚਲੋ ਠੀਕ ਜੀ। ਚੱਲ ਸ਼ੁਕਰ ਆ ਕਿਤੇ ਇਹਦੇ ਵੀ ਮਨ ਮਿਹਰ ਪੈ ਗਈ ਆ। ਇਹਨਾਂ ਨੂੰ ਦੱਸਦੀ, ਪਤਾ ਨਹੀਂ ਹੈ ਕਿੱਥੇ ਨੇ। ਇਹ ਕੀ ਕਰਨ ਦੇ ਰੇ? ਆਇਓ ਮਾੜਾ ਜਿਹਾ।
ਹਾਂਜੀ।
ਕੀ ਕਰਨ ਦੇ ਸੀ?
ਕੁਛ ਵੀ ਨਹੀਂ।
ਅੱਛਾ।
ਚੱਲਿਆ ਸੀ ਮੈਂ ਬੰਬੀ ਤੇ ਮਾੜਾ ਜਿਹਾ।
ਚੱਲ ਉਹ ਤੇ ਠੀਕ ਵਾ।
ਹਾਂ।
ਤੇ ਮੈਂ ਵੀ ਤੁਹਾਨੂੰ ਗੱਲ ਦੱਸਣੀ ਸੀ ਵੀ ਜੋ ਬੰਦਾ ਆਉਂਦਿਆ ਸੀ ਮੈਨੂੰ ਫੋਨ ਆ ਤੁਹਾਡੇ ਗਾੜੀ ਗਾੜੀ ਹੁਣੇ ਕੱਟ ਕੇ ਹੀ ਹਟੀ ਆ।
ਅੱਛਾ। ਕੀ ਆਂਦਾ ਫਿਰ?
ਕਹਿਣਾ ਉਹਨੇ ਕੀ ਆ, ਆਖਣ ਦਿਆ ਸੀ ਕਿ ਚੱਲੇ ਆ ਆਪਾਂ ਪਿੰਡ।
ਅੱਛਾ।
ਮੈਂ ਕਿਹਾ ਸ਼ੁਕਰ ਆ ਕਿਤੇ ਤੂੰ ਵੀ ਮੰਨ ਗਿਆ, ਮੈਨੂੰ ਤੇ ਇਹੋ ਡਰ ਸੀ ਵੀ ਪਤਾ ਨਹੀਂ ਆ ਵੀ ਇਹਨੇ ਮੰਨਣਾ ਵਾ ਕਿ ਨਹੀਂ ਮੰਨਣਾ।
ਉਹ ਨਹੀਂ ਨਹੀਂ, ਜੋਤ ਨੇ ਸਮਝਾਇਆ ਹੋਣਾ ਉਹਨੂੰ ਵੀ ਦੋਵੇਂ ਜੀ ਆਏ ਸੀ।
ਆਹੋ।
ਹਨਾ?
ਦੋਵਾਂ ਨੇ ਕੀਤੀ ਹੋਣੀ ਆ ਸਲਾਹ ਤੇ ਫਿਰ ਹੁਣ ਆਖਣ ਦਿਆ ਸੀ ਕਿ ਚੱਲੇ ਆ ਆਪਾਂ।
ਮੈਂ ਤੇ ਤੈਨੂੰ ਕਹਿਣ ਡਿਆ ਸੀ ਵੀ ਇੰਨਾ ਨਿਆਣਾ ਵੀ ਨਹੀਂ ਹੈਗਾ ਉਹ, ਆਪਣੇ ਘਰ ਹੀ ਜਾਣਾ ਵਾ ਉਹਨੇ।
ਹੂੰ। ਆਹੋ, ਮੈਂ ਤੇ ਇੰਨੀ ਗੱਲ ਵੀ ਆਖੀ, ਮੈਂ ਕਿਹਾ ਕੋਈ ਨਹੀਂ, ਜੇ ਲੋੜ ਹੋਊਗੀ ਨਾ ਤੇ ਤੂੰ ਕਰਦੀ ਫੋਨ, ਤੇ ਕੋਈ ਨਹੀਂ, ਜੇ ਸਾਨੂੰ ਵੀ ਆਉਣਾ ਪਊ ਤੇ ਅਸੀਂ ਵੀ ਆ ਜਾਂਗੇ, ਏਡੀ ਕੋਈ ਗੱਲ ਨਹੀਂ ਆ।
ਤੂੰ ਓਦਾਂ ਮਾਤਾ ਨੂੰ ਸਮਝਾਇਆ ਸੀ ਕਿ ਪਿਛਲੀ ਗੱਲ ਨਾ ਕੋਈ ਵੀ ਕਰੀ?
ਨਹੀਂ, ਇੰਨੀ ਗੱਲ ਤੇ ਮੰਮੀ ਨੂੰ ਵੈਸੇ ਮੈਂ ਕਹੀ ਸੀ।
ਹਾਂ।
ਮੈਂ ਕਿਹਾ ਵੀ ਹੁਣ ਪਿਛਲੀਆਂ ਗੱਲਾਂ ਇਹ ਨਾ ਮੁੜ ਕੋਲ ਬਾਰ-ਬਾਰ ਹੁਣ ਉਹ ਆਵੇ ਤੇ ਫਿਰ ਤੁਸੀਂ ਉਹ ਗੱਲਾਂ ਛੇੜ ਕੇ ਤੇ ਬਹਿ ਜਾਓ।
ਆਹੋ।
ਤੇ ਫਿਰ ਉਹਦੇ ਮਨ ਦੇ ਵਿੱਚ ਫਿਰ ਉਹ ਮੁੜ ਕੋਲ ਉਹ ਗੱਲਾਂ ਚੇਤੇ ਆਉਂਦੀਆਂ ਫਿਰ, ਹਨਾ?
ਆਹੋ, ਇਹ ਤੇ ਹੈ ਹੀ ਆ।
ਤੇ ਕਹਿੰਦੇ ਸੀ ਵੀ ਨਹੀਂ, ਇਹ ਮੈਂ ਨਹੀਂ ਕੋਈ ਵੀ ਪਿਛਲੀ ਗੱਲ ਕਰਦੀ, ਇਹ ਕੋਈ ਨਹੀਂ, ਇੱਕ ਵਾਰ ਘਰ ਆਵੇ ਸਹੀ ਉਹ।
ਉਹ ਚੱਲ ਵਧੀਆ ਵਾ। ਮੈਂ ਤੇ ਇਹੋ ਪਰਮਾਤਮਾ ਗਾੜੀ ਅਰਦਾਸ ਕਰਨਾ ਵੀ ਚੱਲ ਇਕੱਠੇ ਹੋ ਜਾਣ ਸਾਰੇ।
ਇੱਕ ਗੱਲ ਹੋਰ ਕਰਨ ਦਿਆ ਸੀ ਘਰ ਬਣਾਉਣ ਵੱਲੋਂ ਵੀ ਜਿੱਥੇ ਪੈਲੀ ਆ ਤੇ ਮੇਰਾ ਇਰਾਦਾ ਉੱਥੇ ਹੀ ਪਾ ਲਾਂ। ਮੈਂ ਕਿਹਾ ਸ਼ਦਈਆ, ਫੇਰ ਇੱਥੇ ਵੀ ਪਾਏਗਾ ਤੇ ਘਰ ਵੀ ਤੈਨੂੰ ਪਾਉਣਾ ਹੀ ਪੈਣਾ ਵਾ, ਤੇ ਇਹ ਤੋਂ ਚੰਗਾ ਇਹੋ ਹੀ ਆ ਵੀ ਇੱਕੇ ਥਾਂ ਪਾ, ਨਾਲੇ ਮੰਮੀ ਹੁਣੀ ਰਹੀ ਜਾਣਗੇ, ਨਾਲੇ ਤੁਸੀਂ ਰਹੀ ਜਾਓ, ਤੇ ਨਾਲੇ ਹੁਣ ਖਰਚਾ ਤੇ ਕਰਨਾ ਹੀ, ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਇੱਕ ਘਰ ਹੀ ਪਾਈ ਤੇ ਬੜਾ ਆ।
ਅੱਛਾ, ਭਰਾਵਾਂ ਉਹਦਿਆਂ ਨੇ ਪੈਲੀ ਦੇਤੀ ਆ ਉਹਨੂੰ। ਚੱਲ ਯਾਰ, ਆ ਵੀ ਵਧੀਆ ਹੋ ਗਿਆ ਵਾ, ਹੁਣ ਪੈਲੀ ਵੀ ਮਿਲ ਗਈ ਆ, ਨੌਕਰੀ ਵੀ ਆ ਗਈ ਆ, ਤੇ ਚੱਲ ਆਪਣੇ ਘਰ ਚੱਲ ਜਾਊਗਾ ਤੇ ਸਾਰਿਆਂ ਨੂੰ ਵਧੀਆ ਹੋ ਜਾਣਾ ਵਾ। ਉਹ ਵੇਖੀ ਡੈਡੀ ਦਾ ਦਿਨੋਂ ਦਿਨ ਫਰਕ ਪੈ ਜਾਣਾ ਵਾ, ਇਹਦੇ ਝੋਰੇ ਨਾਲ ਹੀ ਬਸ ਹੋ ਗਿਆ ਸੀ ਕਿ ਉਹ।
ਦੱਸਣ ਦਿਆ ਸੀ ਕਿ 5 ਕਿੱਲੇ ਮੈਨੂੰ ਉਧਰੋਂ ਮਿਲ ਜਾਣੇ ਆ ਤੇ ਬਾਕੀ ਜਿਹੜੇ 4 ਕਿੱਲੇ ਆਪਣੇ ਉਹਦੇ ਇੱਧਰ ਦੇ ਆ, ਉਹ ਚੱਲ ਨਾ ਉਹਦੇ ਠੇਕੇ ਤੇ ਦੇ ਛੱਡੂਗਾ।
ਹੂੰ। ਆਹੋ। ਹੂੰ। ਅੱਛਾ ਅੱਛਾ।
ਹਨਾ?
ਉੱਦਾਂ ਉਹ ਵੀ ਚੰਗੇ ਨਿਕਲੇ ਆ ਜਿੰਨਾ ਪੈਲੀ ਦੇਤੀ ਆ ਵੇਲਾ, ਨਹੀਂ ਤੇ ਕੌਣ ਕਰਦਾ ਇੰਨਾ।
ਚੱਲ ਜਿਹੜਾ ਹਿੱਸਾ ਬਣਦਾ ਉਹ ਤਾਂ ਨਾ ਹੁਣ ਉਹਨਾਂ ਦੇਣਾ ਹੀ ਪੈਣਾ ਸੀ ਉਹਨਾਂ ਨੂੰ।
ਉਹ ਪਰ ਫੇਰ ਵੀ ਅੱਜ ਕੱਲ੍ਹ ਤੇ ਲੋਕੀ ਜੀਂਦਿਆਂ ਦੀਆਂ ਲਿਖਾ ਲੈਂਦੇ ਆ, ਇਹ ਤੇ ਫੇਰ ਕਿਸੇ ਦੇ ਘਰ ਪਲਿਆ ਵਾ।
ਉਹ ਨਹੀਂ ਨਹੀਂ, ਸਾਰੇ ਇੱਕੋ ਜਿਹੇ ਥੋੜਾ ਹੁੰਦੇ ਆ। ਕਈ ਭੈਣ ਭਰਾਵਾਂ ਦਾ ਨਾ ਆਪਸ ਵਿੱਚ ਬੜਾ ਪਿਆਰ ਹੁੰਦਾ ਵਾ।
ਹੂੰ ਹੂੰ।
ਪਹਿਲਾਂ ਭਾਵੇਂ ਜਿੱਦਾਂ ਮਰਜ਼ੀ ਹੋਵੇ ਨਾ, ਪਰ ਇਹੋ ਜਿਹੇ ਦੁੱਖ ਸੁੱਖ ਤੇ ਨਾ ਇੱਕ ਦੂਜੇ ਨਾਲ ਇਕੱਠੇ ਹੋ ਜਾਂਦੇ ਆ।
ਉਹ ਚੱਲ ਕੋਈ ਗੱਲ ਨਹੀਂ, ਹੁਣ ਉਹਨੂੰ ਕਹਿ ਤੂੰ ਵੀ ਨਾ ਕੋਈ ਗੱਲ ਕਰੀਂ ਜਾ ਕੇ।
ਉਹਨੇ ਵਿਚਾਰੇ ਨੇ ਗੱਲ ਕਾਹਦੀ ਕਰਨੀ, ਉਹ ਤੇ ਅੱਗੇ ਵੀ ਨਹੀਂ ਗੱਲ ਕੋਈ ਕਰਦਾ ਹੁੰਦਾ।
ਹੂੰ ਹੂੰ
ਵਿਚਾਰਾ ਚੁੱਪ ਕਰਕੇ ਟਾਈਮ ਕੱਢ ਲੈਂਦਾ ਰਿਹਾ ਆ ਤੇ ਗੱਲ ਨਹੀਂ ਉਹਨੇ ਕਰਨੀ, ਮੈਨੂੰ ਯਕੀਨ ਵਾ ਨਾ ਉਹਦੇ ਉੱਤੇ, ਉਹ ਵਿਚਾਰਾ ਵਾਧੂ ਨੀਗਾ ਬੋਲਦਾ ਹੁੰਦਾ।
ਚੱਲ ਕੋਈ ਗੱਲ ਨਹੀਂ, ਮੈਂ ਚੱਲਿਆ ਬੰਬੀ ਤੇ।
ਆਹੋ।
ਤੇ ਮੈਂ ਉਹਨੂੰ ਵੀਰ ਜੀ ਨੂੰ ਵੀ ਦੱਸਣਾ ਵਾ ਤੇ ਤੂੰ ਭਾਬੀ ਨੂੰ ਦੱਸ ਦੇ ਮਾੜਾ ਜਿਹਾ।
ਕੋਈ ਨਹੀਂ।
ਉਹਨਾਂ ਨੂੰ ਵੀ ਵਿਚਾਰਿਆਂ ਨੂੰ ਟੈਨਸ਼ਨ ਪਈ ਆ ਉਦਣ ਦੀ।
ਮੈਂ ਦੱਸਦੀ ਆ ਉਹਨਾਂ ਨੂੰ ਵੀ।
ਆਹੋ।
ਕੋਈ ਗੱਲ ਨਹੀਂ, ਤੁਸੀਂ ਜਾਓ।
ਆਹੋ, ਤੇ ਮੈਂ ਹੋ ਕੇ ਆ ਗਿਆ ਉੱਥੋਂ ਹੈਂ।
ਆਹੋ, ਜਾਓ, ਕੋਈ ਗੱਲ ਨਹੀਂ।
ਚੱਲ ਵਧੀਆ ਹੋ ਗਿਆ ਵਾ, ਚੱਲ ਜੂਗਾ ਘਰ ਤੇ।
ਚੱਲ ਇਹ ਵੀ ਚੱਲ ਇੰਨੇ ਹੁਣ ਖੁਸ਼ ਹੋਏ ਆ। ਮੈਂ ਤੇ ਆਪ ਕਹਿੰਨੀ ਆ ਵੀ ਬਸ ਹੁਣ ਮੰਮੀ ਨਾ ਕੋਈ ਗੱਲ ਕਰਨ ਉੱਥੇ, ਬਸ ਉਹਨਾਂ ਦੀ ਟੈਨਸ਼ਨ ਵਾ। ਮੈਨੂੰ ਪਤਾ ਜੋਬਨ ਨੇ ਤਾਂ ਕੋਈ ਗੱਲ ਕਰਨੀ ਨਹੀਂ ਆ। ਚੱਲ ਇਹ ਆ ਵੀ ਵਧੀਆ ਵਧੀਆ ਹੁਣ ਆਪਣੇ ਘਰ ਰਹਿਣ ਤੇ ਇਕੱਠੇ ਹੋ ਜਾਣ। ਬਥੇਰਾ ਟਾਈਮ ਲੰਘ ਗਿਆ ਇਹਨਾਂ ਦਾ ਇਦਾਂ, ਉਹ ਕਿਤੇ ਰਹਿੰਦੇ ਆ, ਉਹ ਕਿਤੇ ਰਹਿੰਦੇ ਆ, ਤੇ ਮੈਨੂੰ ਵਿੱਚ ਵੱਖ ਟੈਨਸ਼ਨ ਪਈ ਰਹਿੰਦੀ ਆ।
ਮੇਰੀ ਗੱਲ ਸੁਣੋ, ਰੁਪਿੰਦਰ ਦਾ ਆਇਆ ਸੀ ਫੋਨ।
ਕੀ ਕਹਿੰਦੀ ਆ?
ਕਹਿਣਾ ਉਹਨੇ ਕੀ ਆ, ਕਹਿਣ ਡਈ ਸੀ ਵੀ ਜੋਬਨ ਨੂੰ ਮੈਂ ਦੱਸਤਾ ਵਾ।
ਅੱਛਾ।
ਤੇ ਵੇਖੋ ਹੁਣ ਆਉਂਦਾ ਵਾ ਕਿ ਨਹੀਂ। ਜੇ ਦੱਸਿਆ ਫੇਰ ਤੇ ਚੱਲ ਆਊਗਾ। ਆਂਦੀ ਸੀ ਜੇ ਨਾ ਹੋਊ ਤੇ ਅਸੀਂ ਦੋਵੇਂ ਜਣੇ ਜਾਵਾਂਗੇ ਉਹਨਾਂ ਦੇ ਕੋਲ ਹੀ।
ਅੱਛਾ।
ਤੇ ਉਹਨਾਂ ਨੂੰ ਨਾਲ ਹੀ ਲੈ ਕੇ ਆਵਾਂਗੇ। ਤੇ ਤੁਸੀਂ ਫਿਕਰ ਨਾ ਕਰੋ, ਕੋਈ ਗੱਲ ਨਹੀਂ, ਆ ਜਾਣਾ ਵਾ ਉਹਨੇ।
ਰਮਨ, ਕੋਈ ਗੱਲ ਨਹੀਂ, ਉਹ ਤੇ ਹੁਣ ਰੁਪਿੰਦਰ ਦੇ ਕਹਿਣ ਤੇ ਆ ਤੇ ਜਾਣਗੇ ਉਹ, ਤੇ ਹੁਣ ਤੂੰ ਕੋਈ ਗੱਲਬਾਤ ਨਾ ਕਰੀਂ ਜੇ ਆਉਣਗੇ ਤੇ।
ਮੈਂ ਗੱਲਬਾਤ ਕਾਹਦੀ ਕਰਨੀ ਆ? ਨਹੀਂ ਕਰਦੀ ਮੈਂ ਕੋਈ ਗੱਲਬਾਤ।
ਮੈਨੂੰ ਇਹ ਆ ਵੀ ਮਸਾਂ ਤੇ ਉਹਨਾਂ ਨੇ ਆਉਣਾ ਵਾ, ਇਹ ਨਾ ਹੋਵੇ ਤੂੰ ਪੁਰਾਣੀ ਕੋਈ ਗੱਲ ਪੁੱਟ ਕੇ ਰੱਖ ਦੇ ਤੇ ਉਹ ਫੇਰ ਚੱਲ ਜਾਣ ਦੋਵੇਂ ਜੀ।
ਨਹੀਂ ਨਹੀਂ, ਮੈਂ ਨਹੀਂ ਕੋਈ ਗੱਲ ਕਰਦੀ, ਤੁਸੀਂ ਫਿਕਰ ਨਾ ਕਰੋ, ਮੈਂ ਕੋਈ ਗੱਲ ਨਹੀਂ ਕਰਦੀ। ਮੈਨੂੰ ਹੁਣ ਪਤਾ ਲੱਗ ਗਿਆ ਵਾ ਵੀ ਸਾਨੂੰ ਹੁਣ ਨਾ ਉਹਨਾਂ ਦੀ ਸਖਤ ਲੋੜ ਵਾ। ਉਹ ਇੱਥੇ ਘਰ ਹੁੰਦਾ, ਮੈਨੂੰ ਤਰਲੇ ਲੈਣ ਦੀ ਲੋੜ ਨਹੀਂ ਸੀ ਪੈਣੀ। ਆਪੇ ਤੁਹਾਨੂੰ ਕਿਸੇ ਚੰਗੇ ਹਸਪੀਟਲ ਵਿੱਚ ਖੜਦਾ ਤੇ ਤੁਹਾਡਾ ਇਲਾਜ ਕਰਵਾਉਂਦਾ। ਮੈਨੂੰ ਸਾਰੀਆਂ ਗੱਲਾਂ ਦਾ ਹੁਣ ਪਤਾ ਵਾ ਵੀ ਉਹਨੇ ਹੀ ਸਾਥ ਦੇਣਾ ਵਾ। ਮੈਂ ਹੁਣ ਕੋਈ ਗੱਲ ਨਹੀਂ ਕਰਦੀ, ਇੱਕ ਵਾਰ ਆ ਜਾਣ ਸਹੀ ਘਰ ਉਹ।
ਇਹੋ ਗੱਲ ਤੇ ਰਮਨ ਤੈਨੂੰ ਮੈਂ ਸਮਝਾਉਣ ਡਿਆ ਵਾਂ ਵੀ ਜੇ ਹੁਣ ਆ ਜਾਣਗੇ ਨਾ ਤੇ ਪਿਛਲੀਆਂ ਗੱਲਾਂ ਤੇ ਮਿੱਟੀ ਪਾ ਦੇ, ਜੋ ਪਿੱਛੇ ਹੋ ਗਿਆ ਹੋ ਗਿਆ ਵਾ। ਸਾਨੂੰ ਸਾਂਭਿਆ ਜਾਂ ਨਹੀਂ ਸਾਂਭਿਆ, ਸਾਡੇ ਪੈਸੇ ਖਾ ਗਿਆ ਜਾਂ ਕੁਛ ਵੀ ਕਰ ਗਿਆ, ਹੁਣ ਪਿਛਲੀਆਂ ਗੱਲਾਂ ਨਾ ਤੂੰ ਫੋਲੀ, ਠੀਕ ਆ ਕਿ ਨਹੀਂ? ਤੈਨੂੰ ਵੀ ਪਤਾ ਇਸ ਗੱਲ ਦਾ ਵੀ ਸਾਡਾ ਸਹਾਰਾ ਉਹੀ ਆ। ਜੇ ਕੋਈ ਗੱਲ ਕਰ ਵੀ ਦਿਆ ਕਰੂਗੇ ਨਾ ਦੋਵੇਂ ਜੀ, ਤੇ ਅਰਮਾਨ ਨਾਲ ਚੁੱਪ ਕਰਕੇ ਸੁਣ ਕੇ ਤੇ ਮੇਰੇ ਨਾਲ ਗੱਲਬਾਤ ਕਰ ਲਈ, ਤੇ ਉਹਨਾਂ ਨੂੰ ਨਾ ਮਾੜਾ ਚੰਗਾ ਕਹੀਂ ਤੂੰ।
ਤੁਸੀਂ ਨਾ ਦਵਾਈ ਖਾਓ ਟਾਈਮ ਦੇ ਨਾਲ, ਉਹਨਾਂ ਨੇ ਆ ਜਾਣਾ ਵਾ। ਮੇਰਾ ਮਨ ਇਹੋ ਹੀ ਗੱਲ ਕਹਿੰਦਾ ਵਾ, ਕਿਉਂਕਿ ਜੋਬਨ ਇਦਾਂ ਦਾ ਨਹੀਂ ਆ, ਨਿੱਕੇ ਜਿਹੇ ਹੁੰਦੇ ਨੂੰ ਪਾਲਿਆ ਵਾ, ਫੇਰ ਵੀ ਪ੍ਰੇਮ ਪਿਆਰ ਹੁੰਦਾ ਵਾ। ਚੱਲ ਉਦਾਂ ਤਾਂ ਅਸੀਂ ਗੱਲਾਂ ਬਾਤਾਂ ਬਥੇਰੀਆਂ ਕੀਤੀਆਂ ਵਾ, ਪਰ ਜਦੋਂ ਉਹਨੇ ਸੁਣਿਆ ਨਾ ਵੀ ਡੈਡੀ ਠੀਕ ਨਹੀਂ ਆ, ਵੇਖਿਓ ਭੱਜੇ ਆਉਣਾ ਵਾ। ਇਹ ਤੇ ਰੁਪਿੰਦਰ ਦੀ ਗਲਤੀ ਸੀ ਵੀ ਉਦੋਂ ਦਾ ਰੁਪਿੰਦਰ ਨੇ ਉਹਦੇ ਨਾਲ ਗੱਲ ਹੀ ਨਹੀਂ ਕੀਤੀ। ਜੇ ਰੁਪਿੰਦਰ ਨੇ ਕਿਤੇ ਗੱਲ ਕੀਤੀ ਹੁੰਦੀ ਨਾ, ਉਹਨੇ ਪਹਿਲਾਂ ਹੀ ਆ ਜਾਣਾ ਸੀ।
ਰਮਨ, ਹੁਣ ਤੂੰ ਕਹਿਣ ਡਈ ਆ ਵੀ ਘਰ ਪੈਸਾ ਹੈ ਨਹੀਂ ਦਵਾਈ ਲਿਆਉਣ ਵਾਸਤੇ। ਉਹ ਇੱਥੇ ਹੁੰਦਾ, ਭਾਵੇਂ ਆੜ੍ਹਤੀਏ ਕੋਲ ਫੜਦਾ, ਭਾਵੇਂ ਆਪਣੇ ਕਿਸੇ ਯਾਰ ਦੋਸਤ ਕੋਲ ਫੜਦਾ, ਜਿੱਥੋਂ ਮਰਜ਼ੀ ਫੜ ਕੇ ਤੇ ਦਵਾਈ ਤੇ ਮੈਨੂੰ ਲਿਆ ਕੇ ਦਿੰਦਾ।
ਚੱਲ ਕੋਈ ਗੱਲ ਨਹੀਂ, ਫਿਕਰ ਨਾ ਕਰੋ। ਮੇਰੇ ਕੋਲ ਇੱਕ ਦੋ ਚੀਜ਼ਾਂ ਹੈਗੀਆਂ ਵਾ, ਨਾ ਹੋਊ ਤੇ ਆਪਾਂ ਉਹ ਵੇਚ ਦਾਂਗੇ। ਹੁਣ ਦਵਾਈ ਤਾਂ ਖਾਣੀ ਖਾਣੀ ਆ, ਦਵਾਈ ਤੋਂ ਬਿਨਾਂ ਤਾਂ ਟਾਈਮ ਨਹੀਂ ਲੰਘਣਾ। ਉਹ ਚੀਜ਼ਾਂ ਪਾ ਪਾ ਕੇ ਅਸੀਂ ਕਿਤੇ ਬਹਿਣਾ ਵਾ?
ਤੂੰ ਇਦਾਂ ਕਰ, ਅਜੇ ਤੂੰ ਉਹ ਚੀਜ਼ਾਂ ਆਪਣੇ ਕੋਲ ਰੱਖ, ਆਉਂਦਾ ਵਾ ਉਹਦੇ ਨਾਲ ਗੱਲਬਾਤ ਕਰਦੇ ਆ ਭਲਾ ਕੀ ਕਰਦਾ ਵਾ।
ਚੱਲ ਕੋਈ ਗੱਲ ਨਹੀਂ, ਆ ਲੈਣ ਦੋ, ਫਿਰ ਗੱਲਬਾਤ ਕਰ ਲੈਂਦੇ ਆ। ਕੋਈ ਗੱਲ ਨਹੀਂ, ਉਹਨੇ ਆ ਜਾਣਾ ਵਾ। ਕੀ ਪਤਾ ਰੁਪਿੰਦਰ ਹੁਣੀ ਵੀ ਦੋਵੇਂ ਜਾਣੇ ਨਾਲ ਹੀ ਆਉਣ। ਕਹਿਣ ਤੇ ਡਈ ਵੀ ਅਸੀਂ ਜਾਵਾਂਗੇ, ਫਿਰ ਨਾਲ ਹੀ ਲੈ ਕੇ ਆਵਾਂਗੇ।
ਚੱਲ ਕੋਈ ਨਹੀਂ, ਉਡੀਕ ਲੈਂਦੇ ਆ, ਵੇਖਦੇ ਆ ਅੱਜ ਆਉਂਦੇ ਆ ਭਲਾ ਕਿ ਨਹੀਂ ਆਉਂਦੇ।
ਆਹੋ, ਨਹੀਂ ਕੋਈ ਨਹੀਂ, ਆ ਹੀ ਜਾਣਾ ਵਾ। ਤੇ ਬਾਕੀ ਇਹ ਵੀ ਤੁਸੀਂ ਫਿਕਰ ਨਾ ਕਰੋ ਕਿਸੇ ਗੱਲ ਦਾ ਵੀ।
ਨਹੀਂ, ਫਿਕਰ ਤੇ ਰਮਨ ਫਿਰ ਹੁਣ ਹੈ ਹੀ ਆ ਵੀ ਜਿੰਨਾ ਚਿਰ ਘਰ ਨਹੀਂ ਆਉਂਦਾ, ਫਿਕਰ ਤੇ ਮੈਨੂੰ ਹੈ ਹੀ ਆ ਉਹਦਾ।
ਕੋਈ ਨਹੀਂ। ਨਾਲੇ ਦੁੱਖ ਸੁੱਖ ਜਿਹੜੇ ਹੁੰਦੇ ਨਾ, ਇਹ ਸਰੀਰਾਂ ਦੇ ਨਾਲ ਹੀ ਹੁੰਦੇ ਆ। ਦੁੱਖ ਲੱਗਦੇ ਵੀ ਆਏ ਆ ਤੇ ਹਟਦੇ ਵੀ ਆਏ ਆ। ਐਵੇਂ ਪਰਵਾਹ ਨਹੀਂ ਕਰੀਦੀ ਹੁੰਦੀ, ਜੇ ਜ਼ਿਆਦਾ ਮਨ ਤੇ ਲਾਓਗੇ।
ਰਮਨ, ਤੈਨੂੰ ਵੀ ਇਸ ਗੱਲ ਦਾ ਪਤਾ, ਬਿਮਾਰੀ ਮੈਨੂੰ ਕੋਈ ਨਹੀਂ ਆ, ਸਿਰਫ ਮੈਨੂੰ ਇਹੋ ਫਿਕਰ ਹੀ ਵੱਢ ਵੱਢ ਖਾਈ ਜਾਂਦਾ ਵਾ।
ਚੱਲ ਕੋਈ ਨਹੀਂ, ਫਿਕਰ ਵੀ ਤੁਹਾਡਾ ਹੁਣ ਦੂਰ ਹੋ ਜਾਣਾ ਵਾ, ਇਹੋ ਜਿਹੀ ਕੋਈ ਗੱਲ ਨਹੀਂ ਗੀ।
ਚੱਲ ਆਉਂਦੇ ਫਿਰ ਕਰਦੇ ਆ ਗੱਲਬਾਤ।
ਚਲੋ ਠੀਕ ਆ, ਕੋਈ ਨਹੀਂ।
ਹਾਂ, ਤੂੰ ਬਣਾ ਕੋ ਚਾਹ ਪਾਣੀ।
ਮੈਂ ਲਿਆਉਂਦੀ ਚਾਹ ਬਣਾ ਕੇ ਤੁਹਾਡੇ ਲਈ।
ਮੈਨੂੰ ਤਾਂ ਹੁਣ ਲੱਗਦਾ ਵਾ ਵੀ ਰਮਨ ਦਾ ਨਾ ਦਿਮਾਗ ਟਿਕਾਣੇ ਆ ਗਿਆ ਵਾ। ਇਹਨੂੰ ਇਸ ਗੱਲ ਦਾ ਪਤਾ ਵਾ ਵੀ ਜੋਬਨ ਇੱਥੇ ਹੁੰਦਾ ਤੇ ਚੱਲ ਕਿਤੇ ਦੌੜ ਭੱਜ ਕੇ ਦਵਾਈ ਲਿਆਉਂਦਾ। ਹੁਣ ਪੈਸਾ ਵੀ ਘਰ ਕੋਈ ਨਹੀਂ ਆ ਤੇ ਦਵਾਈ ਆਉਣੀ ਕਾਹਦੀ ਆ? ਚੱਲ ਹੁਣ ਆਉਂਦਾ ਵਾ ਨਾ ਤੇ ਉਹਨੂੰ ਸਮਝਾਉਂਦਾ ਵਾ ਵੀ ਪੁੱਤ ਮੈਨੂੰ ਦਵਾਈ ਤੇ ਲਿਆ ਕੇ ਦੇ, ਆਪੇ ਕੁਛ ਨਾ ਕੁਛ ਕਰੂਗਾ ਹੀਲਾ ਵਸੀਲਾ।
ਚਲ, ਸਬਜ਼ੀ ਤਾਂ ਬਣ ਗਈ ਆ।
ਦੀਦੀ, ਤੁਸੀਂ ਮੈਨੂੰ ਆਵਾਜ਼ ਦੇ ਦਿੰਦੇ ਤੇ ਮੈਂ ਸਬਜ਼ੀ ਬਣਾ ਦਿੰਦੀ, ਤੁਸੀਂ ਹੋਰ ਕੋਈ ਕੰਮ ਵੇਖ ਲੈਂਦੇ।
ਮੈਂ ਰੁਪਿੰਦਰ ਤੇਰੇ ਵੱਲ ਗਈ ਸੀ।
ਅੱਛਾ।
ਤੈਨੂੰ ਫੋਨ ਆਉਣ ਡਿਆ ਸੀ ਤੇ ਮੈਂ ਕਿਹਾ ਚੱਲ ਮੈਂ ਆਪ ਹੀ ਬਣਾ ਲੈਂਦੀ ਆ, ਕੋਈ ਗੱਲ ਨਹੀਂ।
ਠੀਕ ਆ, ਠੀਕ ਆ। ਤੇ ਉਹ ਫੋਨ ਕਿਹਦਾ ਆਉਣਾ ਵਾ, ਉਹੀ ਤੁਹਾਨੂੰ ਮੈਂ ਦੱਸਣ ਆਈ ਆ।
ਅੱਛਾ।
ਫੋਨ ਮੈਨੂੰ ਆਉਣ ਡਿਆ ਸੀ ਜੋਬਨ ਦਾ।
ਅੱਛਾ ਅੱਛਾ।
ਦਿਆ ਸੀ ਦੱਸਣ ਵੀ ਆਖਣ ਦਿਆ ਕਿ ਚੱਲੇ ਆ ਅੱਜ ਪਿੰਡ।
ਚੱਲ ਵਧੀਆ ਗੱਲ ਏ ਤੇ ਫਿਰ।
ਆਹੋ, ਦੋਵੇਂ ਜੀ ਹੋਏ ਸੀ ਤਿਆਰ ਤੇ ਦੇ ਸੀ ਫੋਨ ਕਰਨ, ਤੇ ਮੈਂ ਚੱਲ ਵਧੀਆ ਗੱਲ ਵਾ, ਜਾਓ ਤੇ ਕਿਤੇ ਜਾ ਕੇ ਤੁਸੀਂ ਵੀ ਆਪਣਾ ਘਰ ਕਿਤੇ ਵੇਖੋ।
ਅੱਛਾ ਅੱਛਾ। ਆਹੋ, ਚੱਲ ਮਾਸੜ ਜੀ ਵੀ ਠੀਕ ਹੋ ਜਾਣ ਚੱਲ।
ਉਹੋ ਹੀ ਨਾ, ਜ਼ਿਆਦੀ ਫਿਕਰ ਤੇ ਡੈਡੀ ਜੀ ਦੀ ਆ ਉਹਨਾਂ ਨੂੰ, ਹੇਰਵਾ ਵੀ ਇਹਨਾਂ ਦਾ ਹੀ ਲੱਗਾ ਡੈਡੀ ਜੀ ਦਾ ਹੀ।
ਆਹੋ, ਜਦੋਂ ਜੋਬਨ ਚੱਲ ਗਿਆ ਨਾ ਸਭ ਕੁਝ ਠੀਕ ਹੋ ਜਾਣਾ ਵਾ।
ਆਹ ਠੀਕ ਹੋ ਜਾਣਾ ਉਹਨਾਂ ਨੇ, ਕਿਉਂਕਿ ਕੋਈ ਰਿਪੋਰਟਾਂ 'ਚ ਕੁਛ ਨਹੀਂ ਗਾ ਆਉਂਦਾ ਤੇ ਦਵਾਈ ਐਵੇਂ ਖਾਈ ਜਾਂਦੇ ਆ ਤੇ ਫਾਇਦਾ ਕੋਈ ਹੈ ਨਹੀਂ ਆ।
ਆਹੋ, ਇਹ ਤੇ ਗੱਲ ਸਹੀ ਆ।
ਤੇ ਬਾਕੀ ਤੁਹਾਨੂੰ ਪਤਾ ਧੀ ਪੁੱਤ ਦਾ ਦੁੱਖ ਵੀ ਤੇ ਕਿੰਨਾ ਹੁੰਦਾ ਨਾ। ਹੁਣ ਸ਼ੁਰੂ ਤੋਂ ਜਦੋਂ ਕੋਲ ਰੱਖਿਆ ਹੋਵੇ, ਸਾਰੇ ਕੰਮ ਕੀਤੇ ਹੋਣ ਆਪ, ਤੇ ਮੁੜ ਕੇ ਜਦੋਂ ਇਦਾਂ ਪੁੱਤ ਵੱਖ ਰਹਿੰਦਾ ਹੋਵੇ ਤੇ ਪਿਓ ਵੱਖ, ਤੇ ਫਿਰ ਮਨ ਦੇ ਵਿੱਚ ਦੁੱਖ ਤੇ ਆਉਂਦਾ ਹੀ ਆ।
ਨਹੀਂ, ਕੱਲਾ ਕੱਲਾ ਆਹੋ, ਇਹ ਤੇ ਗੱਲ ਸਹੀ ਆ। ਕੱਲਾ ਕੱਲਾ ਤੇ ਹੈਗਾ ਵਾ, ਉੱਥੇ ਕਿਹੜਾ ਤਿੰਨ ਚਾਰ ਵਾ ਜਿਹੜਾ ਉਹਨਾਂ ਕੋਲ ਜਾ ਕੇ ਬਹਿ ਜਾਣਾ ਵਾ।
ਨਾ, ਉਹੋ ਹੀ ਨਾ। ਹਾਂਜੀ। ਤੇ ਉਹ ਮੈਂ ਦੱਸਣ ਦੀ ਸੀ ਇਹਨਾਂ ਨੂੰ, ਕਰਕੇ ਆਈ ਸੀ ਇਹਨਾਂ ਦੇ ਨਾਲ ਗੱਲ, ਤੇ ਮੈਂ ਚੱਲ ਮੈਂ ਹੁਣ ਦੀਦੀ ਨੂੰ ਜਾ ਕੇ ਦੱਸ ਕੇ ਆਉਂਦੀ ਆ ਵੀ ਗਏ ਆ ਅੱਜ।
ਅੱਛਾ ਅੱਛਾ। ਠੀਕ ਆ, ਚੱਲ ਵਧੀਆ ਗੱਲ ਆ, ਚੱਲ ਵਧੀਆ ਵਾ।
ਹਾਂ।
ਚੱਲ ਘਰ 'ਚ ਸੌ ਗੱਲਾਂ ਹੋ ਜਾਂਦੀਆਂ ਵਾ,
ਚੱਲ ਦੀਦੀ, ਕਿਹਦੇ ਘਰ ਨਹੀਂ ਹੁੰਦੀਆਂ? ਸਾਰੇ ਘਰਾਂ 'ਚ ਹੀ ਹੁੰਦੀਆਂ।
ਸਾਰੇ ਘਰਾਂ 'ਚ ਹੁੰਦੀਆਂ ਵਾ।
ਨਾ ਹੁਣ ਜਿੱਥੇ ਚਾਰ ਭਾਂਡੇ ਹੁਣ ਖੜਕਦੇ ਤੇ ਹੈ ਹੀ ਆ, ਤੇ ਪਰ ਇਹ ਥੋੜਾ ਵਾ ਵੀ ਹੁਣ ਬਿਲਕੁਲ ਇੱਕ ਦੂਜੇ ਨੂੰ ਛੱਡ ਹੀ ਦੇਣਾ ਵਾ, ਛੱਡਿਆ ਤੇ ਜਾਂਦਾ ਨਹੀਂਗਾ ਹਨਾ।
ਚੱਲ ਪਿਛਲੀਆਂ ਗੱਲਾਂ ਚੱਲ ਪਿਛਲੀਆਂ ਗੱਲਾਂ ਭੁਲਾ ਕੇ ਤੇ ਚੱਲ ਕੋਈ ਗੱਲ ਨਹੀਂ।
ਆਹੋ।
ਹੁਣ ਜਾਣਾ ਤੇ ਮਾਂ ਪਿਓ ਕੋਲ ਹੀ ਆ, ਕਿੱਥੇ ਜਾਣਾ ਵਾ?
ਜਾਣਾ ਤੇ ਉੱਥੇ ਹੀ ਆ। ਹੁਣ ਨਾਲੇ ਘਰ ਘੁਰ ਬਣਾਉਣ ਵੱਲੋਂ ਦੇ ਹੀ ਕਰਨ, ਤੇ ਮੈਂ ਕਿਹਾ ਕੋਈ ਨਹੀਂ ਜੋਬਨ, ਘਰ ਦੀ ਤਿਆਰੀ ਜੇ ਤੂੰ ਕਰਨੀ ਹੈ ਨਾ ਤੇ ਤੂੰ ਇੱਥੇ ਹੀ ਕਰ।
ਆਹੋ, ਇੱਥੇ ਬਣਾਉਣ ਸਾਰਾ ਕੁਛ।
ਆਹੋ, ਪੈਲੀ ਚਲੋ ਮਿਲੀ ਵੀ ਐ ਇਹਨੂੰ, ਉਧਰੋਂ ਵੀ ਮਿਲੀ ਹੈ ਥੋੜੀ ਜਿਹੀ, 3, 4, 5 ਕਿੱਲੇ ਸ਼ਾਇਦ ਮੈਨੂੰ ਖਰੇ ਆਖਣ ਦਿਆ ਸੀ।
ਅੱਛਾ ਅੱਛਾ।
ਤੇ ਮੈਂ ਕਿਹਾ ਕੋਈ ਗੱਲ ਨੀ, ਜੇ ਤੂੰ ਕੋਠੀ ਦਾ ਕਰਨਾ ਵਾ ਤੇ ਕੋਠੀ ਦਾ ਤੂੰ ਆਪਣੇ ਘਰ ਹੀ ਕਰ।
ਨਹੀਂ, ਵਧੀਆ ਗੱਲ, ਇੱਥੇ ਕਰੇ ਸਾਰਾ ਕੁਝ।
ਨਾ, ਤੇ ਨਾਲੇ ਇਹ ਆ ਵੀ ਚੱਲ ਘਰ ਬਣ ਜਾਊਗਾ ਆਪਣਾ ਇਹਨਾਂ ਦਾ, ਤੇ ਆਪਣੇ ਘਰ ਜਿੱਦਾਂ ਮਰਜ਼ੀ ਰਾਜੀ ਖੁਸ਼ੀ ਰਹਿਣ ਹਨਾ।
ਆਹੋ ਚੱਲ ਜੋਤ ਨੂੰ ਵੀ ਨੌਕਰੀ ਮਿਲ ਜੂਗੀ, ਚੱਲ ਕੋਈ ਗੱਲ ਨਹੀਂ, ਵਧੀਆ ਹੋ ਜਾਣਾ ਸਾਰਾ ਕੁਛ।
ਨਾ, ਨਹੀਂ, ਸਾਰਾ ਕੁਝ ਵਧੀਆ ਹੋ ਜਾਣਾ ਵਾ, ਕੋਈ ਨਹੀਂ, ਕਰਮਾਂ 'ਚ ਹੋਊਗਾ ਇੰਨਾ ਕੁ ਥੋੜਾ ਜਿਹਾ ਬਹੁਤਾ, ਵਾਧੇ ਘਾਟੇ ਹੁੰਦੇ ਰਹਿੰਦੇ ਆ।
ਆਹੋ ਚਲੋ ਕੋਈ ਗੱਲ ਨਹੀਂ, ਵਾਧਾ ਘਾਟਾ ਹੁੰਦਾ ਹੀ ਰਹਿੰਦਾ ਵਾ।
ਚੱਲ ਕੋਈ ਨਹੀਂ, ਵੇਖ ਲਓ ਫਿਰ ਤੇ।
ਆਹੋ, ਸਬਜ਼ੀ ਬਣ ਗਈ ਆ, ਮੈਂ ਭਾਂਡੇ ਕੋਈ ਨਹੀਂ, ਆਉਣੀ ਮੈਂ।
ਆਜੋ ਤੁਸੀਂ ਵੀ ਉੱਥੇ।
ਚੱਲ
ਆਹੋ।
ਚੱਲ ਵਧੀਆ ਗੱਲ ਵਾ, ਆਪਣੇ ਘਰ ਜਾਣਗੇ ਹਨਾ, ਡੈਡੀ ਦਾ ਵੀ ਖਿਆਲ ਰੱਖਣਗੇ। ਜਦੋਂ ਜੋਬਨ ਚੱਲ ਗਿਆ ਨਾ, ਮਾਸੜ ਜੀ ਨੇ ਸਹੀ ਹੋ ਜਾਣਾ ਵਾ। ਚੱਲ ਦਵਾਈ ਦਵਾਈ ਲਿਆ ਕੇ ਦੇਣਗੇ, ਵਧੀਆ ਗੱਲ ਵਾ।
ਲੈ ਭਾਜੀ, ਤੁਸੀਂ ਆ ਵੀ ਗਏ ਬੰਬੀ ਤੋਂ? ਮੈਂ ਤੁਹਾਡੇ ਵੱਲ ਚੱਲਿਆ ਸੀ।
ਤੇ ਆ ਗਿਆ ਮੈਂ। ਅੱਛਾ, ਕੰਮ ਹੀ ਕੋਈ?
ਤੇ ਕਿੱਦਾਂ ਹੈਗਾ ਪਾਣੀ ਪੂਣੀ ਝੋਨੇ 'ਚ?
ਪਾਣੀ ਸਹੀ ਹੈ ਹੁਣ।
ਉਹ ਕੰਮ ਭਾਜੀ ਕਾਹਦਾ ਹੋਣਾ ਵਾ, ਰੁਪਿੰਦਰ ਨੂੰ ਆਇਆ ਸੀ ਜੋਬਨ ਦਾ ਫੋਨ।
ਅੱਛਾ।
ਤੇ ਉਹ ਕਹਿਣ ਡਿਆ ਵੀ ਮੈਂ ਅੱਜ ਪਿੰਡ ਚੱਲਿਆ ਵਾਂ।
ਲੈ ਇਹ ਤਾਂ ਵਧੀਆ ਗੱਲ ਵਾ।
ਉਹ ਆਹੋ, ਮੈਂ ਕਿਹਾ ਚੱਲ ਤੁਹਾਨੂੰ ਵੀ ਦੱਸ ਦਿੰਨਾ ਵਾਂ। ਤੇ ਉਹ ਨਾਲੇ ਕਹਿਣ ਡਿਆ ਸੀ ਵੀ ਉਧਰੋਂ ਪਿੰਡੋਂ ਵੀ ਪੈਲੀ ਪੁਲੀ ਦੇਤੀ ਆ ਨਾ ਉਹਦੇ ਭਰਾਵਾਂ ਨੇ ਉਹਨੂੰ।
ਅੱਛਾ, ਜਿੱਥੇ ਪਹਿਲਾਂ ਰਹਿੰਦਾ ਸੀ?
ਮਤਲਬ ਜਿਹੜਾ ਉਹਦਾ ਪਿੰਡ ਵਾ ਪਹਿਲਾਂ।
ਅੱਛਾ ਅੱਛਾ।
ਹੁਣ ਇਹ ਤੇ ਇਹਨਾਂ ਨੇ ਲਿਆਂਦਾ ਸੀ ਨਾ, ਪਰ ਫਿਰ ਵੀ ਬੜੀ ਬਹਾਦਰੀ ਉਹਨਾਂ ਨੇ ਪੈਲੀ ਦੇਤੀ ਆ ਇਹਨੂੰ।
ਆਹੋ, ਇੱਥੇ ਹੀ। ਯਾਰ ਬੰਦੇ ਚੰਗੇ ਨਿਕਲੇ ਉਹਦੇ।
ਉੱਦਾਂ ਵੀ ਇਹਦੀ ਮਦਦ ਮੁਦਦ ਕਰਦੇ ਰਹੇ ਆ ਜਦੋਂ ਪਤਾ ਲੱਗ ਗਿਆ ਸੀ ਵੀ ਘਰੋਂ ਨਿਕਲ ਗਿਆ ਵਾ ਇਹ।
ਠੀਕ ਹੈ ਠੀਕ ਹੈ।
ਆਹੋ, ਤੇ ਹੁਣ ਉਧਰੋਂ ਵੀ 5 ਕਿੱਲੇ ਆ ਗਏ ਆ, 4 ਕਿੱਲੇ ਮੇਰੇ ਹਿਸਾਬ ਨਾਲ ਆਪਣੇ ਨੇ।
ਆਹੋ, 4 ਕਿੱਲੇ ਇੱਥੇ ਹੈਗੇ ਇਹਨਾਂ ਦੇ।
ਆਹੋ, ਤੇ ਚੱਲ ਪੈਲੀ ਪੁਲੀ ਹੈਗੀ ਤੇ ਹੁਣ ਕੋਠੀ ਕਾਠੀ ਪਾਉਣ ਦੀ ਤਿਆਰੀ ਕਰਨ ਡਿਆ ਸੀ।
ਨਹੀਂ, ਹੁਣ ਤਾਂ ਵਧੀਆ ਕੰਮ ਹੋ ਜਾਣਾ ਉਹਨਾਂ ਦਾ।
ਤੇ ਰੁਪਿੰਦਰ ਨੂੰ ਕਹਿਣ ਡਿਆ ਸੀ ਵੀ ਉੱਥੇ ਕੋਠੀ ਪਾਉਣੀ ਆ ਜਿੱਥੇ ਪੈਲੀ ਆ। ਤੇ ਮੈਂ ਰੁਪਿੰਦਰ ਨੂੰ ਕਿਹਾ, ਮੈਂ ਕਿਹਾ ਆਪਣੇ ਪਿੰਡ ਪਾਵੇ, ਪਿੰਡ ਪਿੰਡ ਹੀ ਹੁੰਦਾ ਵਾ ਫਿਰ ਵੀ।
ਅੱਛਾ। ਆਹ ਇਹ ਤੇ ਗੱਲ ਹੈਗੀ, ਬਗਾਨੀ ਥਾਂ ਬਗਾਨੀ ਆ।
ਇਹ ਆ ਵੀ ਉੱਥੇ ਠੇਕੇ ਠੁਕੇ ਤੇ ਦੇ ਛੜੇ ਕਰੇ ਪੈਲੀ।
ਆਹ ਉਹਨੂੰ ਠੇਕੇ ਦੇ ਛੋਟੇ, ਉੱਥੇ ਕੀ ਆ।
ਆਹੋ, ਤੇ ਚੱਲ ਕੋਈ ਗੱਲ ਨਹੀਂ, ਵਧੀਆ ਹੋ ਗਿਆ ਵਾ। ਤੇ ਮੈਂ ਤੇ ਆਖਿਆ ਵੀ ਚੱਲ ਉੱਥੇ ਜਾ ਕੇ ਕੋਈ ਗੱਲ ਗੁੱਲ ਨਾ ਕਰੇ।
ਮੈਂ ਕਹਿੰਦਾ ਤੁਸੀਂ ਵੀ ਚੱਲ ਜਾਂਦੇ ਜੇ ਆਇਆ ਉਹ ਤੇ।
ਨਹੀਂ, ਉਹਨੇ ਫੋਨ ਕੀਤਾ ਸੀ, ਉਹ ਆਂਦਾ ਵੀ ਕੋਈ ਗੱਲ ਨਹੀਂ, ਅਸੀਂ ਕੋਈ ਗੱਲ ਨਹੀਂ ਕਰਦੇ।
ਅੱਛਾ।
ਤੇ ਰੁਪਿੰਦਰ ਨੇ ਵੀ ਕਰਤਾ ਸੀ ਮੰਮੀ ਨੂੰ ਫੋਨ ਵੀ ਤੂੰ ਨਾ ਕੋਈ ਪਿਛਲੀ ਗੱਲ ਕਰੀ।
ਮੈਂ ਤੇ ਕਹਿਣਾ ਸੱਸ ਦੀ ਕੋਈ ਗੱਲ ਨਾ ਕਰੇ, ਤੂੰ ਚੱਲ ਜਾਂਦਾ।
ਉਹ ਚੱਲ ਕੋਈ ਗੱਲ ਨਹੀਂ, ਜੇ ਫੋਨ ਆਊਗਾ ਤੇ ਹਾਂ ਤੇ ਪਿੰਡ ਵਾ ਅਸੀਂ ਚੱਲ ਜਾਣਾ ਝੱਟ, ਅਸੀਂ ਘਰੇ ਹੀ ਅੱਜ।
ਠੀਕ ਹੈ ਠੀਕ ਹੈ।
ਫੇਰ ਮੁੜ ਕੇ ਉੱਥੇ ਜਾ ਕੇ ਤੈਨੂੰ ਪਤਾ ਪਿਛਲੀਆਂ ਗੱਲਾਂ ਛਿੜ ਜਾਂਦੀਆਂ ਹੁੰਦੀਆਂ।
ਹਾਂ, ਇਹ ਤੇ ਗੱਲ ਹੈਗੀ ਵੈਸੇ, ਜੇ ਨਾ ਕਰਨਗੇ ਚੰਗਾ ਵਾ ਵੀ ਘਰ ਆ ਕੇ ਵਸੂਗਾ ਆਪਣੇ।
ਆਹੋ, ਹੁਣ ਉਹ ਦੋਵੇਂ ਜਣੇ ਜਾਣਗੇ। ਹਾਂ, ਆਹੋ, ਉਹਨਾਂ ਕਰਕੇ ਤੇ ਅਸੀਂ ਜ਼ਿਆਦਾ ਜ਼ੋਰ ਪਾਇਆ ਵਾ।
ਤੁਹਾਨੂੰ ਪਤਾ ਮਾਸਟਰ ਜੀ ਠੀਕ ਨਹੀਂ ਹੋਣਾ ਨਾ।
ਉਹਦੇ ਵਿਚਾਰੇ ਹੈ ਹੀ ਮੰਜੀ ਤੇ ਆ, ਤੇ ਤੁਸੀਂ ਉਦੋਂ ਨਾਲ ਜਾਂਦੇ ਨਾ, ਤੁਸੀਂ ਕਹਿਣਾ ਵੀ ਹੁਣੇ ਜੋਬਨ ਨੂੰ ਲੈ ਕੇ ਆਓ।
ਅੱਛਾ। ਯਾਰ ਜੀਤ ਮੇਰਾ ਕਾਂਡੇ ਕੰਮ ਹੀ ਇੱਕ ਦੋ, ਫਿਰ ਮੈਂ ਵੀ ਮਿਲ ਆਉਣਾ ਸੀ ਜਾ ਕੇ।
ਚੱਲ ਕੋਈ ਗੱਲ ਨਹੀਂ, ਉਹਨਾਂ ਨੂੰ ਹੋਲਾਂ ਤੋਂ ਇਕੱਠੇ, ਫਿਰ ਇਕੱਠੇ ਚੱਲਾਂਗੇ ਅਸੀਂ ਵੀ।
ਚੱਲ ਚੱਲ ਪਾਂ, ਕੋਈ ਗੱਲ ਨੀ। ਮੇਰੀ ਗੱਲ ਸੁਣ, ਨਾਲੇ ਮੈਂ ਉੱਥੇ ਖਲੋਤਾ ਸੀ, ਉਹ ਲਾਗੋਂ ਬੰਦੇ ਨਹੀਂ ਆਪਣੇ ਇਹ ਨਾਲ ਪੈਲੀ ਆ, ਉਹ ਕਿੱਲੇ ਤਿੰਨ ਚਾਰ ਠੇਕੇ ਦੇਣ ਡੇ ਆ, ਕਿੱਦਾਂ ਲੈ ਲਈਏ?
ਹੂੰ ਹੂੰ ਆਹੋ। ਆਹੋ ਆਹੋ। ਹੂੰ ਹੂੰ ਉਹ ਆਹੋ, ਮੈਂ ਵੀ ਸੁਣਿਆ ਸੀ ਆਂਦੇ ਬਾਹਰ ਬੂਰ ਚੱਲ ਚੱਲੇ ਆ।
ਉਹ ਬਾਹਰ ਚੱਲੇ ਆ।
ਤੇ ਕੋਈ ਗੱਲ ਨਹੀਂ, ਘਰੇ ਹੀ ਰਹਿਣਾ ਵਾ।
ਆਹੋ।
ਤੇ ਮੈਂ ਤੇ ਕਿਤੇ ਕਿਤੇ ਜਾਣਾ ਵਾ ਉੱਥੇ।
ਆਹੋ।
ਤੇ ਵੇਖ ਲਓ, ਲੈਣੀ ਆ ਤੇ ਲੈ ਲੈਨੇ ਆ।
ਨਹੀਂ, ਲੈ ਲਈ, ਮੈਂ ਤੇ ਹਾਂ ਕਰ ਆਇਆ। ਵੈਸੇ ਮੈਂ ਤੇ ਕਿਹਾ ਲਵਲੀ ਨੂੰ ਪੁੱਛ ਕੇ ਦੱਸੂਗਾ, ਵੈਸੇ ਮੈਂ ਹਾਂ ਕਰਤੀ।
ਨਹੀਂ ਨਹੀਂ, ਕੋਈ ਗੱਲ ਨਹੀਂ, ਲੈ ਲੈਨੇ ਆ। ਕਣਕੋਂ ਦੇਣ ਡੇ ਆ?
ਕਣਕੋਂ, ਕਣਕੋਂ।
ਤੇ ਕੋਈ ਗੱਲ ਨਹੀਂ, ਝੋਨਾ ਵੱਢਦੇ ਆ ਤੇ ਵਾਹ ਲੈਨੇ ਆ ਫਿਰ।
ਨਹੀਂ, ਵਧੀਆ ਵਾ ਨਾ।
ਆਹ।
ਨਾਲ ਦੀ ਪੈਲੀ ਆ ਯਾਰ।
ਕੋਈ ਅਸੀਂ ਕਿਹੜਾ ਦੂਰ ਵਾਹੁਣ ਜਾਣਾ ਵਾ, ਜਿੱਥੇ ਉਹ ਵਾਹੁਣੀ ਆ ਉਹ ਵੀ ਲਾਗੋਂ ਵਾਹ ਲਿਆ ਕਰਾਂਗੇ।
ਮੋਟਰ ਲੱਗੀ ਵਿੱਚ। ਆਹ ਇਹ ਤੇ ਗੱਲ ਹੈਗੀ ਆ।
ਆਹੋ।
ਚਲ ਕੋਈ ਗੱਲ ਨਹੀਂ, ਮੈਂ ਹਾਂ ਕਰਤੀ।
ਚੱਲ ਆ ਜਾਓ, ਮੈਂ ਤੇ ਚੱਲਿਆ ਸੀ ਬੰਬੀ ਤੇ, ਤੇ ਫਿਰ ਮੈਂ ਹੁਣ ਕਰਨ ਜਾਣਾ ਵਾ।
ਚਲ ਆ ਚੱਲੀਏ ਘਰ ਵੇਹਨੇ ਉੱਥੇ।
ਆ ਜਾਓ।
ਆ ਤੇ ਗਏ ਆ ਬੱਜੇ ਰੁੱਝੇ। ਮੈਨੂੰ ਬਸ ਇਹੋ ਹੀ ਆ ਵੀ ਇੱਥੇ ਕੋਈ ਇਹੋ ਜਿਹੀ ਗੱਲ ਨਾ ਹੋਵੇ ਜਿਹਦੇ ਨਾਲ ਸਾਨੂੰ ਫੇਰ ਪੁਰਾਣੀਆਂ ਗੱਲਾਂ ਚੇਤੇ ਆਉਣ।
ਮੇਰੀ ਗੱਲ ਸੁਣੋ, ਤੁਸੀਂ ਡੈਡੀ ਕਰਕੇ ਆਏ ਜੇ ਨਾ, ਤੁਸੀਂ ਇੱਥੇ ਗੱਲਾਂ ਕਰਨ ਥੋੜੀ ਆਏ ਜੇ, ਤੁਸੀਂ ਤਾਂ ਉਹਨਾਂ ਦਾ ਦੁੱਖ ਵੰਡਾਉਣ ਆਏ ਜੇ। ਤੇ ਜੇ ਏਦਾਂ ਹੀ ਮਨ 'ਚ ਸੋਚਦੇ ਰਹੋਗੇ ਨਾ, ਫਿਰ ਤੇ ਇਹ ਗਿਲੇ ਸ਼ਿਕਵੇ ਮਿਟਣੇ ਨਹੀਂ ਹੈਗੇ।
ਚਲਾ ਚੱਲੀਏ, ਪਹਿਲਾਂ ਵੇਖਦੇ ਆ।
ਪਤਾ ਨਹੀਂ ਕੌਣ ਆਇਆ ਵਾ, ਵੇਖਾਂ ਭਲਾ ਜੋਬਨ ਆਇਆ ਹੋਵੇ। ਜੋਬਨ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂ, ਠੀਕ ਠਾਕ, ਆ ਜਾਓ।
ਡੈਡੀ ਘਰੇ ਹੀ ਆ?
ਹਾਂ, ਘਰੇ ਹੀ, ਆ ਜਾਓ, ਆ ਜਾਓ। ਆ ਲਓ, ਜੋਬਨ ਹੁਣੀ ਆਏ ਆ।
ਸਤਿ ਸ਼੍ਰੀ ਅਕਾਲ।
ਪੁੱਤ ਆਇਆ ਈ।
ਬੈਠੇ ਰਹੋ, ਬੈਠੇ ਰਹੋ, ਕੋਈ ਗੱਲ ਨਹੀਂ।
ਬੈਠੇ ਬੈਠੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਬਹਿ ਜਾਓ।
ਹੋਰ ਠੀਕ ਠਾਕ?
ਹਾਂ, ਠੀਕ ਠਾਕ।
ਰੁਪਿੰਦਰ ਫੋਨ ਕਰਨ ਡਈ ਸੀ, ਕਹਿਣ ਡਈ ਸਿਹਤ ਨਹੀਂ ਠੀਕ।
ਸਿਹਤ ਪੁੱਤ ਜੋਬਨ ਇਦਾਂ ਢਿੱਲੀ ਹੋ ਗਈ ਤੇ ਮੈਂ ਤਾਂ ਸੋਚਿਆ ਵੀ ਚੱਲ ਹੋ ਜਾਣਾ ਵਾ ਠੀਕ।
ਤੇ ਤੁਸੀਂ ਦਵਾਈ ਦਵਾਈ ਲੈ ਆਉਂਦੇ ਕੋਈ ਜਾ ਕੇ।
ਦਵਾਈ ਜੋਬਨ ਕਾਹਦੀ ਲਿਆਉਣੀ, ਤੈਨੂੰ ਕੀ ਦੱਸਾਂ।
ਜੋਬਨ, ਦਵਾਈ ਤੇ ਬੜੀ ਲਿਆਂਦੀ। ਜਦੋਂ ਦੇ ਤੁਸੀਂ ਦੋਵੇਂ ਜਣੇ ਘਰੋਂ ਚਲ ਗਏ ਜੇ ਨਾ, ਉਦੋਂ ਦਾ ਇੰਨਾ ਫਿਕਰ ਇਹਨਾਂ ਨੇ ਕੀਤਾ ਨਾ, ਦਿਨੋਂ ਦਿਨ ਠਾਹ ਨੂੰ ਹੀ ਗਏ ਆ। ਬੜੀ ਦਵਾਈ ਖਵਾਲ ਖਵਾਲ ਕੇ ਵੇਖਿਆ। ਹੁਣ ਵੀ ਆਂਦੇ ਸੀ ਵੀ ਇੱਕ ਵਾਰ ਨਾ ਜੋਬਨ ਨਾਲ ਮਿਲਾ ਦਿਓ ਮੈਨੂੰ, ਮੈਂ ਠੀਕ ਹੋ ਜਾਣਾ ਵਾ। ਫੇਰ ਮੈਂ ਰੁਪਿੰਦਰ ਨੂੰ ਤਾਂ ਕਿੰਨੇ ਦਿਨਾਂ ਦਾ ਹੀ ਫੋਨ ਕੀਤਾ ਸੀ ਵੀ ਜੋਬਨ ਨੂੰ ਸੁਣਾ ਦੇ, ਮੇਰੇ ਕੋਲ ਨੰਬਰ ਹੈ ਨਹੀਂ ਆ। ਆਂਦੀ ਸੀ ਕੋਈ ਨਹੀਂ ਮੰਮੀ, ਮੈਂ ਫੋਨ ਕਰੂੰਗੀ, ਜੇ ਨਾ ਫੋਨ ਲੱਗੂ ਤੇ ਮੈਂ ਤਾਂ ਲਵਲੀ ਜਾਵਾਂਗੀ।
ਕੋਈ ਗੱਲ ਨਹੀਂ ਡੈਡੀ ਜੀ, ਜੇ ਤੁਹਾਨੂੰ ਦਵਾਈ ਦੀ ਲੋੜ ਵਾ ਨਾ ਤੇ ਤੁਸੀਂ ਮੇਰੇ ਨਾਲ ਚੱਲੋ ਤੇ ਆਪਾਂ ਦਵਾਈ ਲੈ ਕੇ ਆਉਂਦੇ ਪਹਿਲਾਂ, ਠੀਕ ਆ ਨਾ?
ਉਹ ਇਹੋ ਹੀ ਦੁੱਖੋਂ ਨਹੀਂ ਲਿਆਂਦੀ ਦਵਾਈ ਕਿ ਜੋਬਨ ਤੇਰੇ ਤੋਂ ਕਾਹਦਾ ਲੁਕਾ ਵਾ, ਤੈਨੂੰ ਪਤਾ ਵਾ ਵੀ ਹੱਥ ਹੋ ਗਿਆ ਟੈਟ ਤੇ ਦਵਾਈ ਆਈ ਨਹੀਂ। ਤੇ ਚੱਲ ਪੁੱਤ, ਹੁਣ ਤੂੰ ਆ ਗਿਆ ਵਾ ਨਾ, ਹੁਣ ਮੈਂ ਉਦਾਂ ਹੀ ਠੀਕ ਹੋ ਜਾਣਾ ਵਾ, ਹੁਣ ਦਵਾਈ ਦੀ ਨਹੀਂ ਲੋੜ।
ਡੈਡੀ ਜੀ, ਆਏ ਤੇ ਅਸੀਂ ਤੁਹਾਡੇ ਕੋਲ ਹੈਗੇ ਆ, ਪਰ ਮੈਂ ਵੀ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਆ।
ਕਾਹਦੀ ਪੁੱਤ?